Baba Shani Dev Seva society ਵੱਲੋਂ ਕੀਤਾ ਗਿਆ ਇੱਕ ਹੋਰ ਲਾਵਾਰਸ ਲਾਸ਼ ਦਾ ਸੰਸਕਾਰ। ਸੱਚ ਦੀ ਰਾਹ ਟੀਵੀ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਦੱਸ ਦਈਏ ਕਿ ਬਾਬਾ ਸ਼ਨੀ ਦੇਵ ਸੇਵਾ ਸੁਸਾਇਟੀ ਜੋ ਕਿ ਲਾਵਾਰਸ ਲਾਸ਼ਾਂ ਦਾ ਸੰਸਕਾਰ ਦੋ ਹਜ਼ਾਰ ਅੱਠ ਤੋਂ ਕਰ ਰਹੀ ਹੈ ਅਤੇ ਇਹ ਸੇਵਾ ਨਿਰਸਵਾਰਥ ਕੀਤੀ ਜਾ ਰਹੀ ਹੈ। ਆਪ ਜੀ ਦੇ ਧਿਆਨ ਵਿੱਚ ਲਿਆ ਦਈਏ ਕਿ ਬਾਬਾ ਸ਼ਨੀ ਦੇਵ ਸੇਵਾ ਸੁਸਾਇਟੀ ਦੋ ਹਜ਼ਾਰ ਅੱਠ ਤੋਂ ਇਹ ਸੇਵਾ ਨਿਭਾ ਰਹੀ ਹੈ ਅਤੇ ਸ਼੍ਰੀ ਮੁਕਤਸਰ ਸਾਹਿਬ ਵਿਖੇ ਇਹਨਾਂ ਦਾ ਕਾਫੀ ਨਾਮ ਵੀ ਹੈ। ਸਾਡੇ ਪੱਤਰਕਾਰ ਜਸਵਿੰਦਰ ਸਿੰਘ ਨੇ ਸਾਨੂੰ ਦੱਸਿਆ ਕਿ ਬਾਬਾ ਸ਼ਨੀ ਦੇਵ ਸੁਸਾਇਟੀ ਦਾ ਕੋਈ ਵੀ ਬੈਂਕ ਅਕਾਊਂਟ ਨਹੀਂ ਹੈ ਅਤੇ ਨਾ ਹੀ ਉਹ ਸੇਵਾ ਭਾਵਨਾ ਕੋਈ ਨਗਦ ਲੈਂਦੇ ਹਨ। ਉਹਨਾਂ ਨੇ ਹੋਰ ਕੀ ਕੁਝ ਕਿਹਾ, ਹੋਰ ਕੀ ਕੁਝ ਜਾਣਕਾਰੀ ਦਿੱਤੀ, ਤੁਸੀਂ ਆਪ ਹੀ ਸੁਣ ਲਵੋ। ਬਾਬਾ ਸ਼ਨੀ ਦੇਵ ਸੇਵਾ ਸੁਸਾਇਟੀ ਦੇ ਪ੍ਰਧਾਨ ਨੇ ਕੀ ਕੁਝ ਕਿਹਾ, ਤੁਸੀਂ ਆਪ ਹੀ ਸੁਣ ਲਵੋ। ਹੋਰ ਖਬਰਾਂ ਦੇਖਣ ਲਈ ਸੱਚ ਦੀ ਰਾਹ ਟੀਵੀ ਨੂੰ like, ਸ਼ੇਅਰ, subcribe ਜ਼ਰੂਰ ਕਰੋ ਤਾਂ ਜੋ ਹਰੇਕ ਖਬਰ ਤੁਹਾਡੇ ਤੱਕ ਪਹਿਲ ਦੇ ਆਧਾਰ ਤੇ ਪਹੁੰਚ ਸਕੇ। ਸ਼੍ਰੀ ਮੁਕਤਸਰ ਸਾਹਿਬ ਤੋਂ ਪੱਤਰਕਾਰ ਜਸਵਿੰਦਰ ਸਿੰਘ ਦੀ ਵਿਸ਼ੇਸ਼ ਰਿਪੋਰਟ।
ਸਰ, ਕੀ ਨਾਮ ਆਪਣਾ, ਕਿਹੜੀ ਸੁਸਾਇਟੀ ਨਾਲ ਸੰਬੰਧਿਤ?
ਦਵਿੰਦਰ ਗਾਂਧੀ, ਪ੍ਰਧਾਨ, ਬਾਬਾ ਸ਼ਨੀ ਦੇਵ ਸੇਵਾ ਸੁਸਾਇਟੀ ਰਜਿਸਟਰ, ਸ਼੍ਰੀ ਮੁਕਤਸਰ ਸਾਹਿਬ।
ਇੱਕ ਲਵਾਰਸ ਲਾਸ਼ ਦਾ ਸੰਸਕਾਰ ਕਰਵਾਇਆ ਗਿਆ ਜੀ, ਕੀ ਕਹਿਣਾ ਚਾਹੁੰਦੇ?
ਇਹ ਬੀਤੀ ਨੌਂ ਪੱਚੀ ਨੂੰ ਥਾਣਾ ਕੋਟ ਭਾਈ ਵਿੱਚ ਇੱਕ ਕੱਸੀ ਵਿੱਚ ਔਰਤ ਦੀ ਲਾਸ਼ ਤੈਰਦੀ ਦੇਖੀ ਗਈ ਸੀ, ਜਿਸ ਦੀ ਸੂਚਨਾ ਲੋਕਾਂ ਨੇ ਥਾਣਾ ਕੋਟ ਭਾਈ ਨੂੰ ਦਿੱਤੀ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਲਾਸ਼ ਨੂੰ ਬਾਹਰ ਕਢਵਾਤਾ ਸੀ ਤੇ ਲਾਸ਼ ਨੂੰ ਸ਼ਨਾਖਤ ਵਾਸਤੇ ਸਿਵਲ ਹਸਪਤਾਲ ਗਿੱਦੜਬਾਹਾ ਵਿਖੇ ਸ਼ਨਾਖਤ ਲਈ ਰੱਖ ਦਿੱਤਾ ਸੀ, ਪਰ ਬਹੱਤਰ ਘੰਟੇ ਬੀਤਣ ਦੇ ਵੀ ਬਾਵਜੂਦ ਕੋਈ ਵਾਰਸ ਉਸ ਦਾ ਅੱਗੇ ਨਹੀਂ ਆਇਆ। ਅੱਜ ਬਾਅਦ ਬਹੱਤਰ ਘੰਟੇ ਬੀਤਣ ਤੋਂ ਬਾਅਦ ਥਾਣਾ ਕੋਟ ਭਾਈ ਪੁਲਿਸ ਮੁਲਾਜ਼ਮਾਂ ਦੇ ਐਸਆਈ ਗੁਰਮੀਤ ਸਿੰਘ ਤੇ ਪੁਲਿਸ ਮੁਲਾਜ਼ਮਾਂ ਨੇ ਉਸ ਔਰਤ ਦਾ ਪੋਸਟਮਾਰਟਮ ਸਰਕਾਰੀ ਹਸਪਤਾਲ ਸ਼੍ਰੀ ਮੁਕਤਸਰ ਮੁਕਤਸਰ ਸਾਹਿਬ ਦੇ ਡਾਕਟਰਾਂ ਤੋਂ ਕਰਵਾ ਦਿੱਤਾ ਤੇ ਲਾਸ਼ ਦਾ ਅੰਤਮ ਸੰਸਕਾਰ ਬਾਬਾ ਸ਼ਨੀਦੇਵ ਸੇਵਾ ਸੁਸਾਇਟੀ ਦੇ ਸਹਿਯੋਗ ਮੰਗਿਆ। ਬਾਬਾ ਸ਼ਨੀਦੇਵ ਸੇਵਾ ਸੁਸਾਇਟੀ ਦੇ ਮੈਂਬਰਾਂ ਨੇ ਲਾਸ਼ ਦਾ ਅੰਤਮ ਸੰਸਕਾਰ ਬਠਿੰਡਾ ਰੋਡ ਦੇ ਸ਼ਮਸ਼ਾਨ ਘਾਟ ਵਿੱਚ ਕਰਵਾ ਦਿੱਤਾ ਗਿਆ ਸੀ। ਇਹ ਸਾਲ ਦੋ ਹਜ਼ਾਰ ਅੱਠ ਤੋਂ ਬਾਬਾ ਸ਼ਨੀਦੇਵ ਸੇਵਾ ਸੁਸਾਇਟੀ ਦੀ ਲਵਾਰਸ ਲਾਸ਼ਾਂ ਦੀ ਜ਼ਿਲ੍ਹੇ ਵਿੱਚ ਪੁਲਿਸ ਪ੍ਰਸ਼ਾਸਨ ਨੂੰ ਮਿਲਣ ਵਾਲੀਆਂ ਲਾਸ਼ ਲਾਸ਼ਾਂ ਦੇ ਅੰਤਮ ਸੰਸਕਾਰ ਕਰਦੀ ਸਿਫਤ ਕਰਦੀ ਆ ਰਹੀ ਹੈ। ਇਸ ਸੰਸਥਾ ਦਾ ਨਾਂ ਤਾਂ ਅੱਜ ਤੱਕ ਖਾਤਾ ਤੇ ਨਾ ਇਸ ਨੇ ਕੀਤਾ। ਜੋ ਵੀ ਅੰਤਮ ਸੰਸਕਾਰ ਕੀਤਾ ਗਿਆ, ਬਾਬਾ ਸ਼ਨੀਦੇਵ ਸੇਵਾ ਸੁਸਾਇਟੀ ਵੱਲੋਂ ਕੀਤਾ ਗਿਆ। ਇੱਕ ਸਾਰੀ ਸੰਗ- ਸੰਗਤ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ, ਸੁਸਾਇਟੀ ਪ੍ਰਧਾਨ ਹੋਣ ਦੇ ਨਾਤੇ, ਅਸੀਂ ਸਾਲ ਦੋ ਹਜ਼ਾਰ ਅੱਠ ਤੋਂ ਇਹ ਲਵਾਰਸ ਲਾਸ਼ਾਂ ਦੀ ਸੇਵਾ ਕਰ ਰਹੇ ਹਾਂ। ਇਸ ਕਰਕੇ ਇਹ ਸੇਵਾ ਕਰਦੇ ਕਰਦੇ ਸਾਡੇ ਸੁਸਾਇਟੀ ਦੇ ਛੇ ਸੱਤ ਮੈਂਬਰ ਵੀ ਜਵਾਨੀ ਦੇ ਵਿੱਚ ਚਲੇ ਗਏ। ਇਸ ਲਈ ਇਸ ਸੁਸਾਇਟੀ ਦੇ ਸਾਰੇ ਮੈਂਬਰਾਂ ਨੇ ਟੀਚਾ ਰੱਖਿਆ ਕਿ ਜੋ ਵੀ ਹੋਇਆ ਉਹ ਲਵਾਰਸ ਲਾਸ਼ਾਂ ਦੇ ਅਸੀਂ ਅੰਤਮ ਸੰਸਕਾਰ ਕੀਤੇ ਗਏ। ਉਹਨਾਂ ਦੀ ਰੂਹਾਂ ਨੂੰ ਸ਼ਾਂਤੀ ਦੇਣ ਵਾਸਤੇ ਅਸੀਂ ਬਾਰਾਂ ਅਕਤੂਬਰ ਦਿਨ ਐਤਵਾਰ ਦੋ ਹਜ਼ਾਰ ਪੱਚੀ ਨੂੰ ਸ਼ਾਂਤੀ ਭਵਨ ਬਠਿੰਡਾ ਰੋਡ ਵਿੱਚ ਰੂਹਾਂ ਨੂੰ ਅੰਤਿਮ ਸ਼ਾਂਤੀ ਦੇਣ ਵਾਲੇ ਪਾਠ ਦੇ ਭੋਗ ਪਾਏ ਜਾਣਗੇ। ਅਟੁੱਟ ਲੰਗਰ ਭੰਡਾਰਾ ਚੱਲੂਗਾ। ਇਸ ਲਈ ਸਾਰੀ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਇਸ ਪੁੰਨ ਦੇ ਕੰਮ ਵਿੱਚ ਸਾਡਾ ਸਹਿਯੋਗ ਦਿਓ। ਆਪ ਜੀ ਦੀ ਬੜੀ ਮਿਹਰਬਾਨੀ ਹੋਊਗੀ। ਵਾਹਿਗੁਰੂ।
ਇਹ ਗੁਰਮੀਤ ਸਿੰਘ ਹੈ ਸਰ, ਥਾਣਾ ਕੋਟ ਭਾਈ ਤੈਨਾਤ ਹਾਂ ਜੀ।
ਸਰ, ਇੱਕ ਲਵਾਰਸ ਡੈੱਡ ਬੋਡੀ ਮਿਲੀ ਹੈ, ਕਦੋਂ ਤੇ ਕਿੱਥੋਂ ਮਿਲੀ?
ਇਹ ਛੱਬੀ ਨੌ ਦੋ ਹਜ਼ਾਰ ਪੱਚੀ ਨੂੰ ਇੱਕ ਡੈੱਡ ਬੋਡੀ ਮਿਲੀ ਸਾਨੂੰ ਹੁਸਨ ਮਾਈਨਰ ਕੋਠੇ ਹਿੰਮਤਪੁਰੇ ਕੱਸੀ ਵਿੱਚ ਤੈਰਦੀ ਮਿਲੀ ਸੀ ਜੀ।
ਤੇ ਅਣਪਛਾਤੀ ਲਾਸ਼ ਦੀ ਸ਼ਨਾਖਤ ਕਰਾਉਣ ਵਾਸਤੇ ਅਸੀਂ ਸਿਵਲ ਹਸਪਤਾਲ ਗਿੱਦੜਬਾਹਾ ਬਹੱਤਰ ਘੰਟਿਆਂ ਵਾਸਤੇ ਰੱਖੀ ਸੀ, ਜਿੱਥੋਂ ਅੱਜ ਅਸੀਂ ਸਰਕਾਰੀ ਹਸਪਤਾਲ ਸ੍ਰੀ ਮੁਕਤਸਰ ਸਾਹਿਬ ਤੋਂ ਪੋਸਟਮਾਰਟਮ ਕਰਾ ਕੇ ਲਾਸ਼ ਦਾ ਤੇ ਅੱਜ ਬਾਬਾ ਸ਼ਨੀਦੇਵ ਸੁਸਾਇਟੀ ਦੇ ਸਹਿਯੋਗ ਨਾਲ ਇਸ ਅੰਤਿਮ ਸੰਸਕਾਰ ਕਰਾਇਆ ਜੀ।
ਜੀ।